ਓ ਯਾਰ, ਆਹ ਹਾਲਾਤ ਨੇ ਯਾਰ ਲੌਂਗੋਵਾਲ ਦੇ, ਹਨਾ?
ਅਸੀਂ ਪਹਿਲਾਂ ਵੀਡੀਓ
ਚਿੱਟਾ, ਕੈਪਸੂਲ, ਸਿਗਨੇਚਰ, ਸਾਰਾ ਕੁਝ ਆਮ। ਇਹਨੂੰ ਚੈੱਕ ਕਰੋ। ਆਹ ਟੀਕੇ ਲਾ ਲਾ ਜਵਾਕਾਂ ਨੂੰ, ਦੇਖੋ ਤੁਹਾਡੇ ਨੂੰ ਤਾਕਤਵਰ ਬਣਾ ਰਹੇ ਨੇ ਇਹ।
ਜੇ ਤੈਨੇ
ਆਹ ਬਾਈ।
ਓਏ ਹੈਲੋ ਹੈਲੋ ਸਟਾਰ ਬਾਈ, ਮੈਂ ਬਲੱਡ ਨਾ ਵਧਾ ਬਾਈ ਬਣੇ, ਬਾਈ ਬਣੇ ਕਾਹਨੂੰ ਬਸ।
ਆਹ ਬੰਦਾ ਫੜਿਆ ਦੇਖ। ਗੋਲੀਆਂ, ਟੀਕੇ।
ਆ ਲਓ ਬਾਈ, ਆ ਲਓ।
ਕੀ ਆ?
ਇੱਥੇ ਖੜ ਜਾ।
ਹੋਰ ਵੀ ਇਹਦੇ ਵਿੱਚ ਬਹੁਤ ਸਮਾਨ ਨਿਕਲਦਾ। ਜੇਬਾਂ ਚੈੱਕ ਕਰੋ।
ਜੇਬਾਂ ਦੇਖੋ ਯਾਰ ਦੀ ਬੁੜੀਆ ਕਰੀ।
ਆਹ ਟੀਕੇ ਜਿਹੜੇ ਸਾਡੀ ਪੰਜਾਬ ਦੀ ਨੌਜਵਾਨ ਨੂੰ ਗਾਲਣ ਖਾਤਰ, ਹਨਾ?
ਇੱਧਰ ਦੇਖੀ ਕੈਮਰਾ ਮਾਰੀ।
ਓ ਯਾਰ, ਆਹ ਹਾਲਾਤ ਨੇ ਯਾਰ ਲੌਂਗੋਵਾਲ ਦੇ, ਹਨਾ?
ਅਸੀਂ ਪਹਿਲਾਂ ਵੀਡੀਓ
ਚਿੱਟਾ, ਕੈਪਸੂਲ, ਸਿਗਨੇਚਰ, ਸਾਰਾ ਕੁਝ ਆਮ। ਇਹਨੂੰ ਚੈੱਕ ਕਰੋ। ਆਹ ਟੀਕੇ ਲਾ ਲਾ ਜਵਾਕਾਂ ਨੂੰ, ਦੇਖੋ ਤੁਹਾਡੇ ਨੂੰ ਤਾਕਤਵਰ ਬਣਾ ਰਹੇ ਨੇ ਇਹ। ਸੋਡੀ ਆਉਣ ਵਾਲੀ ਨੌਜਵਾਨੀ ਪੀੜ੍ਹੀ ਦਾ ਬੇੜਾ ਗਰਕ ਕਰ ਰਹੇ ਨੇ।
ਕਰਤਾ।
ਫਿੱਟ ਲਾਹਨਤ ਆ ਯਾਰ, ਫਿੱਟ ਲਾਹਨਤ ਆ ਯਾਰ।
ਆ ਲਓ, ਹਜੇ ਹੌਲੀ ਨਿਕਲੇ, ਅੱਧੇ ਸਿੱਟ ਤੇ ਹੋਣਗੇ।
ਸਿਗਨੇਚਰ, ਆਹ ਸ਼ਰਟ ਤੇ ਸਿਗਨੇਚਰ ਕੈਪਸੂਲ ਵਾਲੇ।
ਆ ਲਓ, ਆ ਚੱਲੋ ਡੀਆ ਟੀਕੇ ਲਿਖ ਲਓ।
ਇਹ ਬਹੁਤ ਲੋਕ ਕਹਿਣਗੇ, ਬਹੁਤ ਲੋਕ ਹੁਣ ਇਹ ਗੱਲ ਕਹਿਣਗੇ ਵੀ ਇਹ ਪਤਾ ਨਹੀਂ ਪੀਣ ਵਾਲੇ ਨੇ।
ਆਹ ਹੱਥਾਂ 'ਚ ਗੋਲੀਆਂ ਲਓ।
ਇਹ ਭੈਣ ਚੋਦ ਲਫਾਫੇ ਭਰ ਭਰ ਨਾ।
ਪੀਣ ਵਾਲੇ ਨਹੀਂ, ਪਹਿਲਾਂ ਸਿੱਟ ਕੇ ਆਏ ਪਹਿਲਾਂ। ਨਾ ਨਾ ਨਾ, ਉੱਥੋਂ ਗਰਾਊਂਡ ਤੋਂ ਭੱਜ ਗਏ ਆ ਬਾਈ। ਸਾਨੂੰ ਬੰਦਿਆਂ ਨੇ ਦੱਸਿਆ, ਕਹਿੰਦੇ ਉਹ ਦੁਕਾਨ ਤੇ ਖੜੇ, ਤਾਂ ਅਸੀਂ ਉਹ ਗੱਡੀ ਉਹ ਖੜੀ ਸਾਡੀ ਪਰ ਲਾਈ, ਅਸੀਂ ਉੱਥੋਂ ਭੱਜ ਗਏ, ਕਹਿੰਦੇ ਦੁਕਾਨ ਚੋਂ ਭੱਜ ਗਏ ਆ, ਉੱਥੋਂ ਆਪਣਾ ਗਰਾਊਂਡ ਚੋਂ।
ਹਾਂ, ਗਰਾਊਂਡ। ਹਾਂ
ਆ ਦੁਕਾਨ ਤੇ ਖੜੇ ਜਾਣ ਕੇ ਬਹਾਨੇ ਨਾਲ ਐ ਭੱਜਿਆ ਜਾਂਦਾ ਨਹੀਂ ਸੌਖਾ ਬਾਬਾ।
ਹਾਂ, ਐ ਟੀਕੇ ਟੀਕੇ ਨਵੇਂ ਨਵੇਂ ਤੁਹਾਡੀ।
ਸਾਨੂੰ ਇਹ ਬੰਦੇ ਦੀ ਫੋਟੋ ਦਿਖਾਉਣੀ ਆ।
ਹਾਂ, ਬਾਈ ਮੰਡਲ ਮੇਰੇ ਵਾਲੇ ਚੈੱਕ ਨਾ ਫਿਰ ਦਿਖਾ ਦਾਂਗੇ, ਉੱਤੇ ਲਾ ਦਾਂਗੇ, ਉੱਤੇ ਲਾ ਦਾਂਗੇ ਫੋਟੋ।
ਖਰਚਾ ਖਰਚਾ ਜਿਹੜਾ ਚ ਇੱਥੇ ਵੀਡੀਓ ਬਣੀ ਜਾਂਦੀ, ਉੱਤੇ ਲਾ ਦਾਂਗੇ। ਉਹਦੀ ਫੋਟੋ ਪਹਿਲਾਂ ਆ ਗਈ ਸੀ ਕਿ ਚਿੱਟਾ ਵੇਚਦਾ।
ਹਾਂ, ਫੋਟੋ ਸਾਨੂੰ ਵੋਟਾਂ ਭੇਜੀਆਂ
ਸਾਰੇ ਲੌਂਗੋਵਾਲ ਦੇ ਵਿੱਚ ਬੰਦੇ ਹੈਗੇ ਨੇ 15 ਜਿਹੜੇ ਸਪਲਾਈ ਵੱਧ ਕਰਦੇ ਨੇ। ਛੋਟੇ ਮੋਟੇ ਹੋਣਗੇ, ਉਹ ਗੱਲ ਵੱਖਰੀ ਹੈ। ਕਿਹਨੇ ਗੱਲ ਕਰ
ਯਾਰ। ਮੈਂ ਕਹਿੰਦਾ ਵੀ ਸਰਕਾਰ ਤੱਕ, ਇਹਨਾਂ ਦਾ ਐਮਐਲਏ ਤੱਕ, ਇਹਨਾਂ ਦੇ ਮੰਤਰੀਆਂ ਤੱਕ ਗੱਲ ਜਾਣੀ ਚਾਹੀਦੀ ਆ ਵੀ ਪੰਜਾਬ ਦੇ ਲੋਕਾਂ ਦੇ ਨੌਜਵਾਨਾਂ ਦਾ ਕਿਵੇਂ ਘਾਣ ਕਰ ਰਹੇ ਨੇ ਇਹ।
ਬਸ ਉਹੀ ਹੈ, ਉਹੀ ਹੈ, ਟੀਟੂ ਹੀ ਹੈ, ਇਹਦਾ ਨਾਮ ਪੱਕੀ ਹੈ। ਆ ਤਾਂ ਬੁੱਢੀਆਂ ਦਾ ਫੋਨ ਆਇਆ।
ਆਹ ਕੈਪਸੂਲ, ਇਹਦੇ ਵਿੱਚ ਹੀ ਜੀਭ ਵਾਲੀਆਂ ਗੋਲੀਆਂ, ਇਹਦੇ ਵਿੱਚ ਹੀ ਟੀਕੇ ਨੇ। ਟੀਕਿਆਂ 'ਚ ਜੀਭ ਵਾਲੀ ਗੋਲੀ ਘੋਲ ਕੇ ਲਾਉਂਦੇ ਨੇ। ਹੁਣ ਇਹ ਤੁਹਾਨੂੰ ਟੀਕੇ ਖੋਲ ਕੇ ਦਿਖਾ ਦਿੱਤਾ, ਪੰਜ ਹੋਰ ਇਹੋ ਜਿਹੇ ਟੀਕੇ ਦੇਖ ਕੇ ਲਾਉਣ ਲੱਗ ਜਾਣਗੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਇਹੋ ਜਿਹਿਆਂ ਨੂੰ ਤੇ ਦਦਕਾਰਿਆ ਜਾਵੇ। ਛੋਟੇ ਛੋਟੇ ਜਵਾਕਾਂ ਨੂੰ ਇਹ ਗਰਾਊਂਡਾਂ 'ਚ ਖੇਡਣ ਨਹੀਂ ਦਿੰਦੇ। ਐਡੇ ਮਾੜੇ ਹਾਲਾਤ ਨੇ, ਜਵਾਕ ਡਰਦੇ ਨੇ ਉਹਨਾਂ ਦੀਆਂ ਹੁਣ ਮਾਵਾਂ ਸਾਨੂੰ ਫੋਨ ਕਰ ਕਰ ਦੇਣਾ।
ਜਵਾਕ ਡਰਦੇ ਨੇ, ਉਹਨਾਂ ਦੀ ਮਾਮਾ ਫੋਨ ਕਰਦੇ ਆ ਕਿ ਮਾਮਾ ਕਹਿੰਦੀਆਂ ਅਸੀਂ ਖੁਰਾਕ ਖਵਾਉਂਦੇ ਰਹੇ ਨੇ, ਉੱਥੇ ਆਹ ਚੀਜ਼ ਦੇਖ ਕੇ ਗਿੱਜਣਗੇ।
ਮੈਂ ਕਹਿੰਦਾ ਜਿਹੜੇ ਭੌਂਕਦੇ ਨੇ ਉਹਨਾਂ ਨੂੰ ਮੈਂ ਕਹਿੰਦਾ ਵੀ ਉਹਨਾਂ ਦੀਆਂ ਮਾਵਾਂ ਫੋਨ ਕਰਦੀਆਂ ਨੇ, ਉਹਨਾਂ ਦੀਆਂ ਮਾਵਾਂ ਤੜਫਦੀਆਂ ਵੀ ਯਾਰ ਸਾਡੇ ਜਵਾਕ ਇਹਨਾਂ ਨੂੰ ਦੇਖ ਕੇ ਕੀ ਕਰਨ ਲੱਗਣਗੇ? ਚਿੱਟਾ ਹੀ ਪੀਣ ਲੱਗਣਗੇ। ਹੋਰ ਇਹਨਾਂ ਦੇ ਨੌਜਵਾਨ ਉਹਨਾਂ ਨੂੰ ਦੇਖ ਕੇ ਖਲੀ ਉਹ ਕਬੱਡੀ ਦੇ ਵੱਡੇ ਪਲੇਅਰ ਥੋੜੀ ਬਣਨਗੇ।
ਖੁਸ਼ੀ ਨਾਲ ਬਣਾਉਣਾ ਬਣ ਜਾਣਾ।
ਜੇ ਪੰਜਾਬ ਦੇ ਨਾਲ ਸਰਕਾਰ ਕਹਿੰਦੀ ਅਸੀਂ ਗਰਾਊਂਡਾਂ ਜਾ ਕੇ ਖਿਡਾਰੀਆਂ ਨੂੰ ਆਹ ਦੇ ਰਹੇ ਆ, ਖਿਡਾਰੀ ਦਾ ਯਾਰ ਗਰਾਊਂਡ ਤੇ ਸਾਡੇ ਜਵਾਕ ਚਿੱਟਾ ਲਾਈ ਜਾਂਦੇ ਨੇ। ਐਡੇ ਐਡੇ ਜ਼ਖਮ ਸੀ ਜਿਹੜੇ ਬਾਈ ਨੂੰ ਮੈਂ ਦੇਖ ਕੇ ਆਇਆ, ਟੀਕੇ ਲਾਈ ਜਾਂਦਾ ਸੀਗਾ ਯਾਰ।
ਆਹ ਬੰਦੇ ਦੀ ਗੱਲ ਕਰ ਲਈ ਪਹਿਲਾਂ।
ਇਹ ਜਿਹੇ ਹਾਲਾਤ ਨੇ।
ਪਹਿਲਾਂ ਤਾਂ ਤੂੰ ਐ ਦੱਸ, ਇਹ ਕਹਿੰਦਾ ਮੈਨੂੰ ਦਿੰਦੇ ਆ ਬਈ ਦਿਹਾੜੀ। ਪਹਿਲਾਂ ਇਹਦੀ ਗੱਲ ਸੁਣ ਲਈ ਪਹਿਲਾਂ।
ਹਾਂ,
ਸਹੀ ਗੱਲ ਹੈ ਜੀ, ਤਾਂ ਇਹ ਛੱਡ ਨਹੀਂ, ਮੈਂ ਇੱਥੇ ਸਾਰਾ ਪ੍ਰਸ਼ਾਸਨ ਆਊਗਾ। ਅਸੀਂ ਪਹਿਲਾਂ ਫੋਨ ਕਰਿਆ, ਤੂੰ ਭੱਜਿਆ, ਸਾਨੂੰ ਪਤਾ ਲੱਗ ਗਿਆ ਸੀ ਤੂੰ ਭੱਜ ਗਿਆ। ਅਸੀਂ ਤਾਂ ਹੀ ਤੇਰਾ ਪਿੱਛਾ ਕਰ, ਕਿਉਂਕਿ ਭੱਜਾਂ ਦੇ ਇੱਥੇ ਕਿਹੜਾ ਕਰਦਾ ਹੱਥ ਜਾਈ ਜਾਊ।
ਹਾਂ,
ਤੂੰ ਪ੍ਰਮਾਤਮਾ ਨੇ ਜੋ ਕਰਨਾ ਚਾਹੀਦਾ, ਤੂੰ ਇੱਥੇ ਦੇ ਗਿਆ ਸਾਨੂੰ। ਤੇਰੇ ਮਗਰ 15 ਬੰਦੇ ਬੁੜੀਆਂ ਹੀ ਲੱਗ ਰਹੀਆਂ, ਤੂੰ ਬੰਦੇ ਦਾ ਸਾਡੇ ਪਰਾਂ। ਐਂ ਦੱਸ ਦੇ ਸਾਨੂੰ ਵੇਚਦਾ ਕੌਣ ਹੈ? ਤੇਰੇ ਜਿਹੜੇ ਸਰਕਲ 'ਚ ਕਿੰਨੇ ਬੰਦੇ ਵੇਚਦੇ ਨੇ? ਸਹੀ ਗੱਲ ਦੱਸਦੀ ਨਹੀਂ ਬਾਈ, ਮੈਨੂੰ ਗੁੱਸਾ ਨਾ ਚੜ੍ਹੀ, ਬਲੱਡ ਵਾਧਾ ਸਾਡਾ ਸਾਰਿਆਂ ਦੀ।
ਹਾਂ, ਇਹਦੂ ਬਾਅਦ
ਜੇ ਤੁਹਾਡਾ ਵਾਧਾ ਟੀਕਾ ਲਾ ਕੇ ਸਾਡਾ ਉਹੀ ਦਲੇਰੀ ਹੈ, ਪ੍ਰਮਾਤਮਾ ਨੇ ਮਾਂ ਨੇ ਪੱਕੀ ਇਹੋ ਜਿਹੀ ਜੰਮਿਆ।
ਠੀਕ ਹੈ ਨਾ?
ਐਦੂ ਬਾਅਦ ਵੇਚੋਗੇ?
ਲਾਪੜੇ ਨਾਲ ਉਹ ਪਹਿਲਾਂ ਦੇਖ ਲਈ, ਲਾਪੜੇ ਨਾਲ ਨਾਲ ਹੀ ਕੀ ਲਏਗਾ?
ਆ ਦੱਸ, ਐਦੂ ਬਾਅਦ ਵੇਚੇਗਾ?
ਨਾ ਬਾਈ, ਨਹੀਂ ਵੇਚਦਾ।
ਐਦੂ ਮੁੜ ਕੇ ਵੇਚੇਗਾ?
ਨਹੀਂ ਵੇਚਦਾ ਬਾਈ।
ਹੱਥ ਮੰਨ ਕੇ ਬੋਲ ਵੀ ਐਦੂ ਮੁੜ ਕੇ ਮੈਂ ਜ਼ਿੰਦਗੀ ਦੇ ਜਵਾਕ ਨੂੰ ਨਹੀਂ ਵੇਚਦਾ, ਜੇ ਵੇਚਦਾ ਫੜ ਲਿਆ
ਪੱਕੀ ਗੱਲ ਹੈ?
ਵੇਚਦਾ ਨਹੀਂ ਬਾਈ।
ਹੈ।
ਵੀ ਅੱਜ ਤੋਂ ਮੁੜ ਕੇ ਨਹੀਂ ਵੇਚਦਾ ਯਾਰ, ਅੱਜ ਛੱਡ ਦੋ।
ਪੱਕੀ ਗੱਲ ਹੈ? ਜੇ ਕੋਈ ਹੁੰਦਾ ਹੋਇਆ ਪਰਾਂ ਉਰਾਂ ਹੋ ਕੇ ਸਾਨੂੰ ਬਾਇਓਡਾਟਾ ਦੱਸੇਗਾ ਬੰਦੇ ਦਾ?
ਹਾਂ, ਪੱਠੇ ਦਾ ਕੰਮ ਕਰਦਾ ਸੀ ਵੀਰੇ ਯਾਰ।
ਬੰਦਾ ਦੀਨ ਮਾਨ ਹੁੰਦਾ ਕੋਈ ਨਾ।
ਇੱਧਰ ਮੇਰੀ ਗੱਲ ਸੁਣ,
ਪੁਲਿਸ ਨੂੰ ਫੋਨ ਕਰੋ, ਐਸਐਚਓ ਨੂੰ। ਇਹ ਬੰਦਾ ਦਾ ਕੀ ਦੀਨ ਮਾਨ ਆ? ਭੈਣ ਦੀ ਕੱਲ ਨੂੰ ਫੇਰ ਵੇਚਣ
ਬਾਈ ਕਾਨੂੰ ਕਾਨੂੰ
ਵਾਲਾ ਬਾਈ
ਲੱਗ ਜਾਣਗੇ ਹੈ।
ਚਕਾਉਣਾ ਬਾਈ, ਮੇਰੇ ਤੋਂ ਪਤਾ ਵੀ ਨਹੀਂ ਵੇਚਿਆ ਯਾਰ।
ਸਰਿਆਂ ਵੇਖਦਾ ਬਾਈ ਯਾਰ।
ਬਾਈ ਫਿਰ ਸ਼ਰੇਆਮ
ਚਾਰ ਮੁੰਡੇ ਮਰ ਗਏ ਬਾਈ,
ਇੱਧਰ ਕਰ,
ਆਪਾਂ ਵੀ
ਚਾਰ ਮੁੰਡੇ ਮਰ ਗਏ ਯਾਰ।
1% ਵੀ ਨਹੀਂ ਰੁਕਦਾ ਯਾਰ, 1%।
ਸਾਰੀ ਨਿਊਜ਼ ਚਲਾਵਾਂਗੇ ਵੀਡੀਓ।
ਉਹ ਗੱਲ ਵੱਖਰੀ ਚਾਰ ਮੁੰਡੇ ਮਰ ਗਏ।
ਹਾਂ, ਕਿੰਨੇ ਮੁੰਡੇ ਮਰ ਗਏ?
ਭਾਈ ਅੱਜ ਤਾਂ ਲੌਂਗੋਵਾਲ ਪਿੰਡ ਦੇ ਵਿੱਚ
ਚਾਰ ਮੁੰਡੇ ਮਰ ਗਏ ਬਾਈ, ਦੋ ਮੁੰਡੇ ਮਰ ਗਏ। ਚਾਰ
ਜਿਹੜਾ ਆਪਣਾ ਉਹਦਾ ਸਟੇਡੀਅਮ ਆ,
ਮਾਤਾ ਨੇ ਫੋਨ ਕਰਿਆ 4:30 ਵਜੇ ਸਾਨੂੰ, ਕਹੀ ਦੋ ਮੁੰਡੇ ਪੁੱਤ ਮਰ ਗਏ
ਉੱਥੇ ਹੀ ਗਏ ਸੀ, ਉੱਥੋਂ ਭੱਜ ਗਏ ਸਾਰੇ ਇਹ।
ਜਿਹੜਾ ਸਟੇਡੀਅਮ ਹੈ ਉਹਦੇ
ਦੋ।
ਹਾਂ,
ਮਗਰ ਟੀਕੇ ਮਿਲਦੇ ਨੇ।
ਉੱਥੇ ਆਏ ਵੀਡੀਓ ਬਣਾ ਲਈ,
ਉੱਥੇ ਹੀ ਗਏ ਸੀ,
ਬਾਈ।
ਭੱਜੇ ਸੀ, ਭੱਜੇ ਸੀ, ਉਹੀ ਭੱਜੇ ਸੀ।
ਭੱਜ ਗਏ ਇਹ।
ਨੰਬਰ 2 ਤੇ ਜਿਹੜਾ ਆਪਣੇ ਮੰਡੀ ਵਾਲਾ,
ਬਾਈ ਦੋ ਤਾਂ ਫਾਹਾ ਲੈ ਕੇ ਮਰ ਗਏ ਮੁੰਡੇ, ਫਾਹਾ ਲੈ ਕੇ ਮਰ ਗਏ ਦੋ
ਹੈ
ਵੇਚਣ ਵਾਲੇ ਬੜੇ ਉਹ ਹਲੇ ਦੋ ਮਰ ਗਏ, ਦੋ ਮਰ ਗਏ ਸਾਡੇ ਪਿੰਡ ਪਰਸੋਂ
ਸਾਰੇ ਟੀਕਾ ਲਿਆਉਣਾ ਕਿੱਥੋਂ ਅਸੀਂ
ਇਹਦੀ ਵੀ ਖਰਾਬ ਹੋਈ ਪਈ ਐ।
ਆ ਲੱਤ ਦਿਖਾਈ ਪਹਿਲਾਂ ਇੱਕ ਤੁਹਾਨੂੰ ਦਿਖਾਉਣਾ, ਇੱਕ ਇਹਦੀ ਲੱਤ ਖੋਲ ਕੱਢ।
ਨਹੀਂ, ਲੱਤ ਕੀ ਦਿਖਾਉਣੀ ਆ?
ਉਹ ਨਹੀਂ ਦਿਖਾ ਯਾਰ, ਭੈਣ ਚੋ ਗਲੇ ਪਏ ਨੇ, ਹੋਰ ਨਾਲ ਤਾਂ ਨਹੀਂ ਗਾਲ ਯਾਰ।
ਨਹੀਂ ਦਿਖਾ ਬਾਈ, ਜ਼ਰੂਰੀ ਆ ਯਾਰ। ਇਹ ਭੈਣ ਚੋ ਆਪਣੇ ਪੰਜਾਬ ਨੂੰ ਰੋਲੀ ਜਾਂਦੇ ਨੇ ਯਾਰ ਸਾਰੇ ਨੂੰ।
ਨਾ ਨਾ, ਗਲੀ ਗੁਲੀ ਨਹੀਂ ਹੋਈ ਬਾਈ, ਊਂ ਸੁੱਜੀ ਹੋਈ ਹੈ ਯਾਰ।
ਲਾਉਂਦੇ ਨੇ ਉਹ ਉਰੇ ਤਾਂ ਭਾਈ ਅੰਤਾਂ ਦਾ ਦੜਾ ਦੜ ਵਿਕਦਾ।
ਆਹ ਦੇਖ ਲਓ ਬਾਈ ਕਿਵੇਂ ਗੱਟੇ।
ਓ ਯਾਰ, ਆਹ ਲੋਕ ਵੀ ਕਹਿੰਦੇ ਆ, ਦੇਖੋ ਲੋਕ ਵੀ ਸਾਰੇ ਕਹਿੰਦੇ ਨੇ ਵੀ ਯਾਰ ਇੱਥੇ ਸ਼ਰੇਆਮ ਧੜਾ ਧੜ ਵੇਚਦਾ, ਤੇ ਫਿਰ ਜਿਹੜੇ ਕਹਿੰਦੀ ਆ ਸਰਕਾਰ ਵੀ ਅਸੀਂ ਨਸ਼ਾ ਰੋਕਾਂਗੇ, ਤੇ ਨਸ਼ੇ ਦਾ ਨੌਜਵਾਨਾਂ ਨੂੰ ਗਰਾਊਂਡਾਂ 'ਚ ਮਿਲਦਾ ਯਾਰ। ਹੈਡਲਾਈਨ ਦਾ ਹੈ ਜੀ ਸਰਕਾਰ ਦੇ ਇਹੋ ਜਿਹੀਆਂ ਭੇਡਾਂ ਦੇ ਜਿਹੜੀਆਂ ਕਹਿੰਦੀਆਂ ਨੇ ਵੀ ਨਸ਼ਾ ਤਾਂ ਵਿਕਦਾ ਨਹੀਂ। ਜਦੋਂ ਗਰਾਊਂਡ 'ਚ ਨਸ਼ਾ ਵਿਕ ਸਕਦਾ, ਫਿਰ ਤੁਹਾਡੇ ਘਰਾਂ ਤੱਕ ਵੀ ਆ ਸਕਦਾ ਇਹ, ਤੁਹਾਡੇ ਕੱਲੇ ਕੱਲੇ ਘਰ ਦੇ ਯਾਰ ਆਉਂਦਾ ਹੈ।
ਛੱਡ ਦੋ ਯਾਰ ਇੱਕ ਵਾਰੀ।
ਨਹੀਂ ਵੀਰੇ ਯਾਰ, ਐ ਕਿਵੇਂ ਛੱਡ ਦਈਏ ਵੀਰੇ?
ਛੱਡਣਾ ਦਾ ਕੋਈ ਗੱਲ ਨਹੀਂ, ਮਤਲਬ ਨਹੀਂ। ਤੇਰੇ ਵਰਗੇ ਇੱਥੇ ਦੇਖ ਕੇ ਹੋਰ ਚਾਰਾਂ ਨੂੰ ਲੱਗਣਗੇ ਯਾਰ, ਠੀਕ ਆ?
ਸਹੀ ਗੱਲ ਆ ਯਾਰ।
ਅੱਗੇ ਤੋਂ ਮੁੜ ਕੇ ਨਹੀਂ ਯਾਰ।
ਮੈਂ ਹੁਣ ਐਸਐਚਓ ਨੂੰ ਫੋਨ ਕਰਦਾ, ਮੈਂ ਨੰਬਰ ਦੇ ਕਿਹੜਾ ਕੱਢਿਆ ਸੀ ਐਸਐਚਓ ਦਾ? ਓਏ ਗੁਰੀ, ਲੈ ਲਾ ਕੇ
ਆਜ ਮੇਰੇ ਵਾਲੇ ਫੋਨ 'ਚ
ਬਾਈ ਯਾਰ, ਕਰਾਉਣ ਵਾਲਾ ਨਹੀਂ ਹੈਗਾ, ਨਿੱਕੇ ਨਿੱਕੇ ਜਵਾਕ ਨੇ ਯਾਰ।
ਐਸਐਚਓ ਦਾ। ਹਾਂ, ਬਾ ਕੋਈ ਨਾ, ਕੱਟ ਦੇ ਗੁਰੂ ਕਿਹੜਾ ਵੀਡੀਓ ਗੁੱਗੂ।
ਆ ਹੈਗਾ ਬਾਈ ਲਵ।